ਮਾਤਾ ਜੀ, ਘਰ 'ਚ ਪਹਿਲੇ ਸਿੰਘ ਸਾਹਿਬ ਤੁਹਾਡੇ ਪਹੁੰਚੇ ਆ ਜੇ, ਬਾਕੀ ਕੋਈ ਸਿੰਘ ਸਾਹਿਬ ਘਰ ਨਹੀਂ ਆਏ?
ਨਾ। ਕਦੀ ਨਾ, ਕਦੇ ਵਾਸਤੇ ਨਹੀਂ। ਮੇਰੇ ਗਰੀਬ ਦੇ ਘਰ ਕੌਣ ਆਉਣ ਵਾਲਾ ਹੈ? ਇੱਕੋ ਚੱਲ ਕੇ ਆਇਆ ਮੇਰੇ ਘਰ। ਤੇ ਦੂਜੇ ਸਿੰਘ ਤਾਂ ਇਸ ਤਰ੍ਹਾਂ ਸੀ ਨਾ, ਉਹਦੇ ਘਰ ਦੇ ਬਾਹਰ ਜਾ ਕੇ ਬਹਿ ਰਹੀਏ ਤੇ ਆਵਾਜ਼ ਨਹੀਂ ਦਿੰਦੇ। ਹੁਣ ਗੜਗੱਜ ਸਿੰਘ ਬਣਿਆ ਨਾ, ਉਹਨੂੰ ਖੁੱਲ੍ਹ ਕੇ ਬੋਲਣਾ ਦਿੱਤਾ ਜਾਏ, ਇਹਨੂੰ ਮੌਕਾ ਦਿੱਤਾ ਜਾਏ।
ਮੌਕਾ ਦਿੱਤਾ। ਦਿਨ ਮਨਾਇਆ ਜਾ ਰਿਹਾ ਘੱਲੂਘਾਰੇ ਦਾ, ਬਹੁਤ ਸਾਰੀਆਂ ਟਿੱਪਣੀਆਂ ਵੀ ਹੋ ਰਹੀਆਂ ਉੱਥੇ, ਫਲਾਣਾ ਨਾ ਬੋਲੇ, ਦੂਜਾ ਨਾ ਬੋਲੇ।
ਹਾਂਜੀ ਹਾਂਜੀ।
ਤੁਸੀਂ ਇੱਕ ਮੈਨੂੰ ਲੱਗਦਾ ਉਹਨਾਂ ਸਾਰੇ ਪਰਿਵਾਰਾਂ ਤੋਂ ਉੱਚੇ ਪਰਿਵਾਰ ਹੋ, ਸ਼ਹੀਦ ਪਰਿਵਾਰ ਚੋਂ, ਕੀ ਸੰਦੇਸ਼ਾ ਕੀ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ
ਮੈਂ ਸੰਦੇਸ਼ਾ ਇਹ ਦੇਣਾ ਚਾਹੁੰਦੀ ਵੀ ਜਿਹੜਾ ਹੁਣ ਗੜਗੱਜ ਸਿੰਘ ਬਣਿਆ ਨਾ, ਉਹਨੂੰ ਖੁੱਲ੍ਹ ਕੇ ਬੋਲਣਾ ਦਿੱਤਾ ਜਾਏ, ਇਹਨੂੰ ਮੌਕਾ ਦਿੱਤਾ ਜਾਏ।
ਮੌਕਾ ਦਿੱਤਾ।
ਇਹ ਬੰਦਾ ਇੱਜ਼ਤ ਵਾਲਾ ਲੱਗਦਾ, ਕੁਛ ਕੁਛ ਅਨੁਸਾਰ ਵੀ ਹੈ। ਨਹੀਂ ਤੇ ਮੇਰੇ ਗਰੀਬ ਦੇ ਘਰ ਕੌਣ ਆਉਣ ਵਾਲਾ ਹੈ? ਇੱਕੋ ਚੱਲ ਕੇ ਆਇਆ ਮੇਰੇ ਘਰ। ਤੇ ਦੂਜੇ ਸਿੰਘ ਤਾਂ ਇਸ ਤਰ੍ਹਾਂ ਸੀ ਨਾ, ਉਹਦੇ ਘਰ ਦੇ ਬਾਹਰ ਜਾ ਕੇ ਬਹਿ ਰਹੀਏ ਤੇ ਆਵਾਜ਼ ਨਹੀਂ ਦਿੰਦੇ। ਕਿਉਂ? ਸਾਡੇ ਕੋਲ ਕੁਛ ਨਹੀਂ।
ਸ਼੍ਰੋਮਣੀ ਕਮੇਟੀ ਵੱਲੋਂ, ਪਰ ਲੱਗਦਾ ਨਹੀਂ ਉਹਨਾਂ ਸ਼ਹੀਦਾਂ ਪਰਿਵਾਰਾਂ ਦੇ ਵਿੱਚੋਂ ਮੌਕਾ ਦੇਣਾ ਚਾਹੀਦਾ ਇਸ ਵੱਡੀ ਸੇਵਾ?
ਪਰ ਇੱਕ ਮੈਂ ਤੁਹਾਨੂੰ ਹੁਣ ਇੱਕ ਵੀ ਗੱਲ ਦੱਸ ਦਿਆਂ ਵੀ ਜਿਹੜਾ ਹੁਣ ਸਿੰਘ ਸਾਹਿਬ ਬਣਿਆ ਨਾ, ਪਰ ਉਹ ਕੁਛ ਸ਼ਕਲ ਵਾਲਾ, ਉਹ ਹਰ ਇੱਕ ਚੀਜ਼ ਦੇ ਘਰ ਆਇਆ, ਹਰ ਇੱਕ ਚੀਜ਼, ਭਾਵੇਂ ਉਹ ਕੁਛ ਨਹੀਂ ਕਰਨ ਜੋਗਾ, ਕਦੇ ਉਹਨਾਂ ਦੇ ਹੱਥ 'ਚ ਕੁਛ ਨਹੀਂ, ਪਰ ਉਹਨੇ ਬੜੀ ਆਪਣੀ ਇੱਜ਼ਤ ਬਣਾਈ ਹੈ। ਕੱਲ੍ਹ ਆਉਣ ਤੋਂ ਮੇਰੇ ਬੜੇ ਸਤਿਕਾਰ ਨਾਲ ਮੇਰੇ ਘਰ ਆਇਆ। ਜਾਣਾ ਮੈਂ ਸੀ ਉਹਦੇ ਘਰੇ, ਉਹ ਮੇਰੇ ਘਰੇ ਆਇਆ। ਨਿਮਾਣੀ ਦੇ, ਮੈਂ ਨਿਮਾਣੀ ਦੇ ਘਰੇ ਸਿੰਘ ਸਾਹਿਬ ਚੱਲ ਕੇ ਆਇਆ ਤੇ ਉਹਨਾਂ ਸਿੰਘ ਸਾਹਿਬ ਦੇ ਘਰ ਜਾਈਏ ਤੇ ਉਹ ਬੂਹਾ ਵੀ ਨਹੀਂ ਖੋਲ੍ਹਦੇ। ਗੁੱਸਾ ਨਾ ਕਰੇ ਮੇਰੀ ਗੱਲ ਦਾ।
ਅੱਜ ਤੱਕ ਕੋਈ ਸਿੰਘ ਸਾਹਿਬ ਮਿਲਣ ਵਾਸਤੇ ਆਇਆ ਜੋ ਦੇ ਵੀ?
ਇਸ ਤੋਂ ਪਹਿਲਾਂ?
ਇਹ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਆਇਆ, ਆਪਣਾ ਗਿਆਨੀ ਗੁਰਬਚਨ ਸਿੰਘ ਆਇਆ, ਵੇਦਾਂਤੀ ਆਇਆ, ਹੁਣ ਆਪਣਾ ਸਿੰਘ ਸਾਹਿਬ ਆਇਆ, ਕੀ ਇਹਦਾ ਨਾਂ ਹੈ, ਰਘਬੀਰ ਸਿੰਘ।
ਰਘਬੀਰ।
ਕਿਸੇ ਕਾ ਪੁੱਛੇ ਨਹੀਂ ਕੋਈ ਇੱਕ ਮਰ ਗਏ। ਇਹ ਸਿੰਘ ਸਾਹਿਬ ਹੈ ਜਿਹਨੇ ਆਣ ਕੇ ਮੇਰੇ ਘਰ ਵਿੱਚ, ਗਰੀਬ ਦੇ ਕੁੱਲੀ ਦੇ ਵਿੱਚ ਆਣ ਕੇ ਚਰਨ ਪਾਏ ਨੇ।
ਘਰ 'ਚ ਮਾਤਾ ਜੀ, ਘਰ 'ਚ ਪਹਿਲੇ ਸਿੰਘ ਸਾਹਿਬ ਤੁਹਾਡੇ ਪਹੁੰਚੇ ਆ ਜੇ, ਬਾਕੀ ਕੋਈ ਸਿੰਘ ਸਾਹਿਬ ਘਰ ਨਹੀਂ ਆਏ?
ਨਾ। ਕਦੀ ਨਾ, ਕਦੇ ਵਾਸਤੇ ਨਹੀਂ।